ਜੱਲੋਕੇ ਪਿੰਡ ਵੱਲ ਪਹੁੰਚ ਰਹੇ ਹਾਂ ਕਿਉਂਕਿ ਇਹਨਾਂ ਪਿੰਡਾਂ ਤੱਕ ਹਾਲੇ ਤੱਕ ਰਾਸ਼ਨ ਤੇ ਰਸਦ ਜਿਹੜਾ ਹੈਗਾ ਉਹ ਨਹੀਂ ਪਹੁੰਚਿਆ। ਨਿਰਪੱਖ ਐਡ ਦੀ ਟੀਮ ਸਾਡੇ ਨਾਲ ਆ, ਬਾਈ ਹੋਰੇ ਸਾਡੇ ਨਾਲ ਨੇ। ਕੀ ਕਹੋਗੇ ਇਹਨਾਂ ਹਾਲਾਤਾਂ ਨੂੰ ਲੈ ਕੇ ਬਾਈ, ਜਿਹੜੇ ਹਾਲਾਤ ਬਣੇ?
ਹਾਲਾਤ ਤਾਂ ਜੀ ਦੇਖੋ ਪੰਜਾਬ ਦੇ ਇਦਾਂ ਦੇ ਨੇ ਕਿ ਪੰਜਾਬ ਦੇ ਜੇ ਸੜਕਾਂ ਦੀ ਗੱਲ ਕਰੀਏ, ਸੜਕਾਂ ਦੀ ਆਵਾਜਾਈ ਬਿਲਕੁਲ ਹੀ ਠੱਪ ਹੋ ਚੁੱਕੀ ਆ।
ਹੂੰ
ਹੁਣ ਸੜਕਾਂ ਥਾਈਂ ਜਾਣਾ ਪਿੰਡਾਂ 'ਚ ਬੜਾ ਮੁਸ਼ਕਲ ਆ।
ਹੂੰ
ਨਾ ਪਿੰਡਾਂ ਦੇ ਲੋਕਾਂ ਦਾ ਬਾਹਰ ਆਉਣਾ ਪੋਸੀਬਲ ਆ, ਨਾ ਬਾਹਰ ਦਾ ਅੰਦਰ ਜਾਣਾ ਪੋਸੀਬਲ ਆ।
ਹੂੰ ਹੂੰ
ਇਹ ਤਾਂ ਇੱਕ ਇਹ ਹੈਗਾ ਵੀ ਬਾਏ ਆਪਾਂ ਬੋਟ ਉੱਥੇ ਤੱਕ ਜਾ ਸਕਦੇ ਹਾਂ, ਤਾਂ ਸਾਡੀ ਕੋਸ਼ਿਸ਼ ਹੈਗੀ ਆ ਵੀ ਆਪਾਂ ਉਹਨਾਂ ਹਰ ਇੱਕ ਪਿੰਡਾਂ ਤੱਕ ਪਹੁੰਚ ਕਰ ਰਹੇ ਹਾਂ ਜਿਨ੍ਹਾਂ ਪਿੰਡਾਂ ਨੂੰ ਹੁਣ ਮਦਦ ਦੀ ਲੋੜ ਆ, ਅਤੇ ਹਰ ਇੱਕ ਉਸ ਪਿੰਡ ਤੱਕ ਪਹੁੰਚਿਆ ਜਾ ਰਿਹਾ, ਉਹਨਾਂ ਨੂੰ ਹਰ ਇੱਕ ਪ੍ਰਕਾਰ ਦੀ ਜਿਹੜੀ ਮਦਦ ਆ ਉਹ ਉਹਨਾਂ ਨੂੰ ਦਿੱਤੀ ਜਾ ਰਹੀ ਆ, ਵੀ ਤਾਂ ਜੋ ਇੱਕ ਜਿਹੜੀ ਭੁੱਖੇ ਢਿੱਡ ਦੀ ਰੋਟੀ ਆ ਜਿਹੜੀ ਉਹ ਹਰ ਇੱਕ ਬੰਦੇ ਨੂੰ ਮਿਲ ਸਕੇ।
ਹੂੰ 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 ਰੈਸਕਿਊ ਵੀ ਫਿਰ ਹੁਣ ਤੱਕ ਕੀਤਾ ਕਿ ਕੁਝ ਲੋਕਾਂ, ਜਿਵੇਂ ਆਹ ਬੋਟ ਤੁਸੀਂ ਅੱਜ ਲੈ ਕੇ ਚੱਲੋ, ਰੈਸਕਿਊ ਵੀ ਕੀਤਾ ਗਿਆ?
ਅਸਲ 'ਚ ਵੀਰ ਜਿਹੜਾ ਸਟਾਰਟਿੰਗ ਸਾਡਾ ਕੰਮ ਸੀਗਾ ਉਹ ਰੈਸਕਿਊ ਦਾ ਹੀ ਸੀਗਾ।
ਹੂੰ ਓਕੇ।
ਹੁਣ ਰੈਸਕਿਊ ਕਰਕੇ ਜਿਹੜੇ ਪਰਿਵਾਰਾਂ 'ਚ ਜਿਵੇਂ ਜਦੋਂ 4 4 5 5 ਜੀ ਨੇ, ਉਹਨਾਂ ਤੋਂ ਚਾਰ ਤੋਂ ਜਿਵੇਂ ਚਾਰ ਜੀ ਨੇ, ਤਿੰਨ ਜੀ ਰੈਸਕਿਊ ਕਰਕੇ ਉਹਨਾਂ ਨੂੰ ਬਾਹਰ ਕੱਢਤਾ, ਇੱਕ ਜੀ ਜਿਹੜਾ ਆਪਣੇ ਘਰ ਦੀ ਰਾਖੀ ਘਰ ਬੈਠਾ, ਉਸ ਬੰਦੇ ਤੱਕ ਆਪਾਂ ਰੋਟੀ ਪਹੁੰਚਾਉਣ ਦਾ ਵੀ ਕੰਮ ਕਰ ਰਹੇ ਹਾਂ ਨਾਲ।
ਹੂੰ ਹੂੰ ਹੂੰ
ਤਿੰਨਾਂ ਨੂੰ ਤਾਂ ਛੱਡ ਕੇ ਅੱਗੇ ਭੇਜਤਾ ਉਹਨਾਂ ਦੇ, ਕੋਈ ਆਪਣੀ ਰਿਸ਼ਤੇਦਾਰੀ ਚਲਾ ਗਿਆ, ਕੋਈ ਕਿਤੇ ਬਾਹਰ ਚਲਾ ਗਿਆ।
ਹੂੰ ਹੂੰ
ਤਾਂ ਹੁਣ ਜਿਹੜੇ ਇੱਕ ਇੱਕ ਦੋ ਦੋ ਪਰਿਵਾਰਕ ਮੈਂਬਰ ਉਰੇ ਬਚੇ ਨੇ, ਉਹਨਾਂ ਤੱਕ ਜਿਹੜੀ ਹਰ ਇੱਕ ਜਿਹੜੀ ਮਦਦ ਆ ਉਹ ਇਹਨਾਂ ਬੋਟਾਂ ਦੇ ਥਰੂ ਹੀ ਪਹੁੰਚਾਈ ਜਾ ਰਹੀ ਆ।
ਹੂੰ।